ਸ਼ੁਮਾਰੀ ਜਦੋਂ ਦੂਜੀ ਵੇਰ ਆਈ ਸੀ, ਮੇਰੀ ਵੀ ਡਿਊਟੀ ਉਹਦੇ 'ਚ ਲਗਾਈ ਸੀ।
ਹਾਂ।
ਸਰਵੇ ਕਰਨ ਲਈ ਮੈਂ ਘਰਾਂ 'ਚ ਫੇਰੀ ਪਾਈ ਸੀ। ਇੱਕ ਘਰ ਬੈਠੀ ਇੱਕ ਬਿਰਧ ਮਾਈ ਸੀ। ਮੈਨੂੰ ਪਹਿਚਾਨਣ ਲਈ ਉਸ ਦਾ ਮੱਥੇ ਤੇ ਹੱਥ ਰੁਕ ਗਿਆ। ਸਤਿ ਸ਼੍ਰੀ ਅਕਾਲ ਕਹਿ ਕੇ ਮੇਰਾ ਸਿਰ ਝੁਕ ਗਿਆ। ਕੌਣ ਹੈ ਭਾਈ ਤੂੰ, ਕੰਮ ਹੈ ਕੀ ਵੇ, ਘਰ ਹਾਂ ਇਕੱਲੀ ਹੋਰ ਕੋਈ ਨਾ ਜੀਵੇ। ਮਾਸਟਰਾਂ ਬੇਬੇ ਮੈਂ ਤਾਂ ਸਕੂਲ ਦਾ, ਘੁੰਮਣ ਕਲਾਂ ਤੇ ਬਲਾਕ ਮੰਡੀ ਫੂਲ ਦਾ। ਸਰਵੇ ਕਰਨਾ ਮੈਂ ਤੁਹਾਡੇ ਪਰਿਵਾਰ ਦਾ, ਆਪਣਾ ਨਾਂ ਦੱਸ ਨਾਲੇ ਆਪਣੇ ਸਰਦਾਰ ਦਾ। ਮੱਧਮ ਅੱਖਾਂ ਦੇ ਵਿੱਚ ਭਰ ਆਇਆ ਪਾਣੀ ਸੀ, ਚਿਹਰੇ ਦੀਆਂ ਝੁਰੜੀਆਂ ਬਿਆਨ ਕਰ ਗਈਆਂ ਕਹਾਣੀ ਸੀ। ਪ੍ਰਸੰਨ ਕੌਰ ਨਾਮ ਅੱਸੀ ਸਾਲ ਹੋ ਗਏ ਜਾਈ ਨੂੰ, ਪ੍ਰਸੰਨ ਕੌਰ ਨਾਮ ਅੱਸੀ ਸਾਲ ਹੋ ਗਏ ਜਾਈ ਨੂੰ, ਸੱਠ ਸਾਲ ਹੋ ਗਏ ਪੁੱਤ ਬਖਤੌਰ ਸੂਨਾ ਵਿਆਹੀ ਨੂੰ।
ਆਏ ਹਾਏ ਹਾਏ।
ਚਾਰ ਪੁੱਤ ਹੋਏ ਮੇਰੇ ਘਰ ਦੀ ਸ਼ਾਨ ਸੀ, ਕੰਮ ਕਰ ਕਰ ਮੇਰੀ ਥੱਕਦੀ ਨਾ ਜਾਨ ਸੀ।
ਹੂੰ। ਕਿਆ ਬਾਤ ਹੈ।
ਦਿਨ ਰਾਤ ਭੱਜੇ ਫਿਰਦੇ ਚਾਈ ਚਾਈ ਸੀ, ਮਿੱਟੀ ਨਾਲ ਮਿੱਟੀ ਹੁੰਦੇ ਮੈਂ ਤੇ ਮੇਰਾ ਸਾਈਂ ਸੀ। ਮਿਹਨਤਾਂ ਕਰਕੇ ਪੁੱਤ ਪੜ੍ਹਾਏ ਲਿਖਾਏ ਸੀ, ਚਾਵਾਂ ਨਾਲ ਵਿਆਹੇ ਨਾਲੇ ਨੌਕਰੀਆਂ ਲਗਵਾਏ ਸੀ। ਸ਼ਹਿਰੀ ਬਣ ਗਏ ਨੇ ਛੱਡ ਗਏ ਨੇ ਪਿੰਡ ਵੇ, ਸ਼ਹਿਰੀ ਬਣ ਗਏ ਨੇ ਛੱਡ ਗਏ ਨੇ ਪਿੰਡ ਵੇ, ਸੋਹਣਾ ਪਰਿਵਾਰ ਗਿਆ ਹੌਲੀ ਹੌਲੀ ਖਿੰਡ ਵੇ।
ਹੂੰ। ਜੀ। ਓਏ ਹੋਏ।
ਇਸੇ ਗੱਲ ਨੂੰ ਮੇਰਾ ਸਾਈਂ ਦਿਲ ਤੇ ਲਾ ਗਿਆ, ਨਿਰਮੋਹੀ ਦੁਨੀਆ ਨੂੰ ਫਤਿਹ ਬੁਲਾ ਗਿਆ।
ਹੂੰ। ਆਏ ਹਾਏ।
ਕੱਲੀ ਰਹਿ ਗਈਆਂ ਦਿਲੋਂ ਉੱਠੇ ਹੂਕ ਵੇ, ਕੱਲੀ ਰਹਿ ਗਈਆਂ ਦਿਲੋਂ ਉੱਠੇ ਹੂਕ ਵੇ, ਪੁੱਤਾਂ ਦੀਆਂ ਸ਼ਹਿਰ ਕੋਠੀਆਂ ਤੇ ਮਾਂ ਕਿੱਥੇ ਰੱਖੇ ਸੰਦੂਕ ਵੇ।
ਹੂੰ। ਹੂੰ।
ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ, ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ, ਹੁਣ ਤਾਂ ਪੁੱਤ ਜ਼ਮੀਨ ਦਾ ਠੇਕਾ ਲੈਣ ਹੀ ਆਉਂਦੇ ਨੇ। ਭੇਜੇ ਮੈਂ ਸੁਨੇਹੇ ਲੈ ਲੋ ਖਬਰ ਸਾਰ ਵੇ, ਆ ਨਹੀਂ ਸਕਦੇ ਕਹਿੰਦੇ ਟੌਮੀ ਬਿਮਾਰ ਵੇ।
ਆਏ ਹਾਏ ਹਾਏ।
ਦੱਸ ਕੀ ਕਰੂ ਪੁੱਤ ਪਾਲਣ ਹਾਰਾ ਵੇ, ਚੰਦਰਿਆਂ ਨੂੰ ਮਾਂ ਤੋਂ ਵੱਧ ਕੁੱਤਾ ਹੋ ਗਿਆ ਪਿਆਰਾ ਵੇ।
ਓਏ ਹੋਏ, ਕਿਆ ਬਾਤ ਹੈ।
ਬੋਰੀ ਵਾਲੇ ਝੋਲੇ ਚੋਂ ਬੇਬੇ ਪਾਸਬੁੱਕ ਕੱਢ ਲਿਆਈ ਸੀ, ਬੋਰੀ ਵਾਲੇ ਝੋਲੇ ਚੋਂ ਬੇਬੇ ਪਾਸਬੁੱਕ ਕੱਢ ਲਿਆਈ ਸੀ, ਆ ਦੇਖੀ ਪੁੱਤ ਐਤਕੀ ਦੀ ਪੈਨਸ਼ਨ ਨਹੀਂ ਆਈ ਸੀ।
ਹਾਂ। ਹੂੰ।
ਏਦੂੰ ਵੱਡੀ ਜ਼ਿੰਦਗੀ ਦੀ ਹੋਊ ਕੀ ਹਾਰ ਵੇ, ਏਦੂੰ ਵੱਡੀ ਜ਼ਿੰਦਗੀ ਦੀ ਹੋਊ ਕੀ ਹਾਰ ਵੇ, ਚਾਰ ਪੁੱਤਾਂ ਦੀ ਮਾਂ ਮੈਨੂੰ ਪਾਲਦੀ ਐ ਸਰਕਾਰ ਵੇ। ਰੋਣ ਦਾ ਪਖੰਡ ਉਦੋਂ ਕਰਨਗੇ ਸਾਰੇ ਵੇ, ਭੋਗ ਤੇ ਇਕੱਠ ਨਾਲੇ ਕਰਨਗੇ ਭੰਡਾਰੇ ਵੇ। ਉਸ ਦਿਨ ਦੇਖੀ ਪੁੱਤਾ ਵੱਜਦੇ ਸਲੂਟ ਵੇ, ਉਸ ਦਿਨ ਦੇਖੀ ਪੁੱਤਾ ਵੱਜਦੇ ਸਲੂਟ ਵੇ, ਸ਼ਰਧਾਂਜਲੀਆਂ ਵੇਲੇ ਦੇਖੀ ਬੋਲਦੇ ਝੂਠ ਵੇ।
ਓਏ ਹੋਏ ਹੋਏ ਹੋਏ।
ਮਾਸਟਰ ਪੁੱਤਾ ਤੂੰ ਦੇਵੇਂ ਬੱਚਿਆਂ ਨੂੰ ਗਿਆਨ ਵੇ, ਮਾਸਟਰ ਪੁੱਤਾ ਤੂੰ ਦੇਵੇਂ ਬੱਚਿਆਂ ਨੂੰ ਗਿਆਨ ਵੇ, ਅਫਸਰ ਆਪੇ ਬਣਨਗੇ ਬਣਾਈ ਨੇਕ ਇਨਸਾਨ ਵੇ।
ਹੂੰ।
ਭੁੱਲ ਨਾ ਜਾਣ ਕਿਤੇ ਆਪਣੇ ਫਰਜ਼ ਵੇ, ਬੜੇ ਔਖੇ ਹੁੰਦੇ ਲਾਹੁਣੇ ਮਾਵਾਂ ਦੇ ਕਰਜ਼ ਵੇ।
ਹੂੰ।
ਬੇਬੇ ਨੇ ਜਦੋਂ ਮੁਕਾਤੀ ਕਹਾਣੀ ਸੀ, ਚਹਿਲ ਦੀਆਂ ਅੱਖਾਂ ਵਿੱਚ ਭਰ ਆਇਆ ਪਾਣੀ ਸੀ।
ਹੂੰ।
ਦਿਲ ਵਿੱਚ ਉੱਠੀ ਫਿਰ ਡੂੰਘੀ ਇੱਕ ਚੀਸ ਹੋਏ, ਦਿਲ ਵਿੱਚ ਉੱਠੀ ਫਿਰ ਡੂੰਘੀ ਇੱਕ ਚੀਸ ਹੋਏ।
ਕਿਆ ਬਾਤ ਹੈ।
ਚੇਤੇ ਰੱਖਿਓ ਸੋਹਣਿਓ, ਸਿਰ ਦੇ ਤਾਜ ਤੋਂ ਵੱਡੀ ਹੈ ਮਾਂ ਦੀ ਅਸੀਸ ਹੋਏ, ਸਿਰ ਦੇ ਤਾਜ ਤੋਂ ਵੱਡੀ ਹੈ ਮਾਂ ਦੀ ਅਸੀਸ ਹੋਏ, ਸਿਰ ਦੇ ਤਾਜ ਤੋਂ ਵੱਡੀ ਹੈ ਮਾਂ ਦੀ ਅਸੀਸ।
ਇਹ ਬਹੁਤ।